ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਜਿਵੇਂ ਹੁਣ ਆਪਣੇ ਕਈ ਕਿਸਾਨ ਵੀਰ ਦੂਰੋਂ ਦੂਰੋਂ ਆ ਕੇ ਵੀ ਲੈ ਕੇ ਗਏ ਐਸਐਮਐਸ ਗੋਲਡ, ਜਿਹੜੀ ਆਪਾਂ ਖਾਦ ਦੀ ਵੀਡੀਓ ਬਣਾਈ ਸੀ, ਜਿਹੜੇ ਕਿਸਾਨਾਂ ਨੇ ਵਰਤਿਆ ਸੀ ਉਹਨਾਂ ਉਹਨਾਂ ਦੀ ਵੀ ਵੀਡੀਓ ਬਣਾਈ ਸੀ ਆਪਾਂ ਵੀ ਜਿਹੜੇ ਕਿਸਾਨ ਵੀਰਾਂ ਨੇ ਵਰਤਿਆ ਸੀਗਾ, ਯੂਜ਼ ਕੀਤਾ ਸੀ, ਰਿਜ਼ਲਟ ਉਹਦੇ ਕਿਵੇਂ ਆਏ ਸੀਗੇ। ਤਾਂ ਉਵੇਂ ਕਈ ਕਿਸਾਨ ਵੀਰ ਦੂਰੋਂ ਦੂਰੋਂ ਆਪਣੇ ਲੈ ਕੇ ਵੀ ਗਏ, ਉਸ ਚੀਜ਼ ਦੀ ਗਰੰਟੀ ਵੀ ਦਿੱਤੀ ਸੀ ਰਿਜ਼ਲਟ ਦੀ। ਤੇ ਹੁਣ ਕਈ ਕਿਸਾਨ ਵੀਰ ਫੋਨ ਆਉਂਦੇ ਆ, ਕਈ ਕਿਸਾਨ ਵੀਰ ਨਹੀਂ, ਅਸੀਂ ਵੀ ਨਹੀਂ ਪਹੁੰਚਾ ਸਕਦੇ, ਕਈ ਵਾਰੀ ਟਰਾਂਸਪੋਰਟ ਨਹੀਂ ਜਾਂਦੀ ਉੱਥੋਂ ਤੱਕ, ਤੇ ਉਹ ਕਿਸਾਨ ਵੀਰਾਂ ਲਈ ਹੈ। ਚਲੋ ਜਿਹੜੇ ਕਈ ਲੈ ਗਏ, ਰਿਜ਼ਲਟ ਦੇਖਿਆ ਜਾਊਗਾ, ਕੁਛ ਦੋ ਚਾਰ ਕਿੱਲਿਆਂ ਦੀ ਵਰਤ ਕੇ ਦੇਖਣਗੇ, ਉਹਨਾਂ ਨੂੰ ਰਿਜ਼ਲਟ ਦਾ ਪਤਾ ਲੱਗੂਗਾ। ਤੇ ਕਈ ਸਾਡੇ ਜਿਹੜੇ ਚਲੋ ਲੈ ਕੇ ਜਾਂਦੇ ਉਹ ਇਸ ਸਾਲ ਹੀ ਵਰਤਦੇ ਐਸ ਐਮ ਐਸ ਗੋਲਡ ਨੂੰ। ਪਰ ਜਿਵੇਂ ਹੁਣ ਕਈ ਕਿਸਾਨ ਵੀਰੋ ਕਈ ਥਾਂ ਤੇ ਨਹੀਂ ਪਹੁੰਚ ਸਕਦਾ ਜਾਂ ਨਹੀਂ ਲੈ ਕੇ ਜਾ ਸਕਦੇ, ਉਹ ਇੱਕ ਖਾਦ ਹੋਰ ਨਵੀਂ ਆਈ ਹੈ। ਜਿਵੇਂ ਹੁਣ ਆਪਾਂ ਯੂਰੀਏ ਦਾ ਇਹ ਲਾਸਟ ਹੀ ਹੈ ਜਿਹੜਾ ਆਪਾਂ ਸੈਕਿੰਡ ਪਾਣੀ ਲਾਉਂਦੇ ਹਾਂ, ਦੂਜਾ ਪਾਣੀ ਲਾਉਂਦੇ ਹਾਂ, ਉਦੋਂ ਤੱਕ ਹੀ ਆਪਾਂ ਫੋਟ ਕਰਾ ਸਕਦੇ ਹਾਂ। ਇਹੀ ਮੌਕਾ ਆਪਣੇ ਕੋਲ ਹੁਣ ਜਿਹੜਾ ਫੋਟ ਕਰਵਾ ਲਈਏ ਕਣਕ ਦੀ। ਪਹਿਲੇ ਪਾਣੀ 'ਚ ਆਪਾਂ ਤਕਰੀਬਨ ਹਰੇਕ ਬੰਦਾ ਇਕੱਲੀ ਯੂਰੀਆ ਸੁੱਟਦਾ, ਕਈ ਜਿਹੜੇ ਹੈਗੇ ਕੁਛ ਪਰਸੈਂਟ ਜਿਨ੍ਹਾਂ ਨੂੰ ਕੁਛ ਆ ਗਈ ਵੀ ਸਲਫਰ ਜਿਹਦੇ ਵਿੱਚ ਐਡ ਹੈਗੀ ਹੈ ਜਾਂ ਐਸ ਐਮ ਐਸ ਗੋਲਡ ਵਗੈਰਾ ਜਿਨ੍ਹਾਂ ਨੇ ਯੂਜ਼ ਕੀਤਾ ਹੋਇਆ, ਉਹ ਪਹਿਲੇ ਪਾਣੀ 'ਤੇ ਉਹ ਛਿੱਟਾ ਦਿੰਦੇ ਆ। ਅਤੇ ਖੈਰ ਦੂਜੇ ਪਾਣੀ ਤੱਕ ਵੀ ਕਈ ਕਿਸਾਨ ਵੀਰਾਂ ਦੇ ਕੁਐਸਚਨ ਆਉਂਦੇ ਆ, ਫੋਨ ਮੈਸੇਜ ਆਉਂਦੇ ਆ ਵੀ ਐਸ ਐਮ ਐਸ ਗੋਲਡ ਨੂੰ ਆਪਾਂ ਦੂਜੇ ਪਾਣੀ ਤੱਕ ਵੀ ਛਿੱਟਾ ਦੇ ਸਕਦੇ ਹਾਂ। ਹਾਂਜੀ, ਦੇ ਸਕਦੇ ਹਾਂ, ਪਰ ਇਹਨੂੰ ਪਾਣੀ ਦੇ ਅੱਗੇ ਛਿੱਟਾ ਦੇਣਾ ਹੁੰਦਾ। ਮਤਲਬ ਕਈ ਕਿਸਾਨ ਵੀਰ ਪੁੱਛ ਲੈਂਦੇ ਵੀ ਪਾਣੀ ਤੋਂ ਬਾਅਦ ਛਿੱਟਾ ਦੇਣਾ ਜਾਂ ਇਹਨੂੰ ਪਹਿਲਾਂ, ਪਾਣੀ ਤੋਂ ਅੱਗੇ ਛਿੱਟਾ ਦੇਣਾ, ਇਹਨੂੰ ਪਾਣੀ ਦੇ ਮੂਹਰੇ ਛਿੱਟਾ ਦੇਣਾ ਐਸ ਐਮ ਐਸ ਗੋਲਡ ਨੂੰ। ਪਰ ਜਿਹੜੀ ਹੁਣ ਇੱਕ ਖਾਦ ਜਿਹੜੇ ਕਿਸਾਨ ਵੀਰ ਨਹੀਂ ਐਸ ਐਮ ਐਸ ਗੋਲਡ ਹਜੇ ਨਹੀਂ ਮਿਲ ਸਕੀ ਤੇ ਜਾਂ ਨਹੀਂ ਅਸੀਂ ਪਹੁੰਚਾ ਸਕਦੇ, ਤਾਂ ਉਹ ਕਿਸਾਨ ਵੀਰ ਆਹ ਖਾਦ ਵਰਤਣ, ਬਹੁਤ ਹੀ ਵਧੀਆ ਰਿਜ਼ਲਟ ਹੈ। ਪਿਛਲੇ ਅਸੀਂ ਪਿਛਲੇ ਸਾਲ ਵੀ ਕਈ ਕਿਸਾਨ ਵੀਰਾਂ ਨੇ ਵਰਤਿਆ ਸੀਗਾ, ਬਹੁਤ ਸੋਹਣੇ ਰਿਜ਼ਲਟ ਆਏ ਸੀਗੇ ਇਹਦੇ ਵੀ। ਤੇ ਜਿਵੇਂ ਇਹ Aastha all crop soil application, all crop soil application ਮਤਲਬ ਵੀ ਸਾਰੇ ਫਸਲਾਂ ਤੇ ਇਹ ਯੂਜ਼ ਹੋ ਜਾਂਦੀ ਹੈ। ਇਹਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ, ਜਿਵੇਂ ਥੋੜ੍ਹਾ ਕੈਮਰਾ ਨੇੜੇ ਕਰੀਏ, ਇਹਦੇ ਵਿੱਚ ਜਿਵੇਂ ਲਾ ਲਓ ਤੁਸੀਂ ਪੋਟਾਸ ਆ ਗਈ, ਸਲਫਰ ਆ ਗਈ, D A P, potash, sulphur, D A P, zinc, ਲੋਹਾ ਤੇ ਗਰੋਥ ਪ੍ਰਮੋਟਰ।
ਇਹਦੇ ਵਿੱਚ ਲਾ ਲਓ ਮਾਈਕੋਰਾਈਜ਼ਾ ਵੀ ਆ ਗਿਆ। ਤੇ ਇਸ ਕਰਕੇ ਕਿਸਾਨ ਵੀਰੋ, ਦੁਬਾਰਾ ਦੱਸ ਦਿੰਦਾ ਤੁਹਾਨੂੰ, ਜਿਵੇਂ ਇਹਦੇ ਵਿੱਚ potash, sulphur, phosphorus, D A P, zinc, iron, ਲੋਹਾ, ਗਰੋਥ ਪ੍ਰਮੋਟਰ, ਮਤਲਬ ਦਾਣੇਦਾਰ ਹੈਗੀ ਹੈ ਇਹ ਖਾਦ। ਤੇ ਮੇਰੀ ਬੇਨਤੀ ਹੈ, ਆਪਾਂ ਜਿਹੜਾ ਦੂਜੇ ਪਾਣੀ ਤੱਕ ਹੀ, ਚਲੋ ਪਹਿਲਾ ਪਾਣੀ ਆਪਾਂ ਕਈ ਕਿਸਾਨ ਵੀਰਾਂ ਨੇ ਚਲੋ ਕੁਛ ਪਾਇਆ, ਕਈਆਂ ਨੇ ਕੁਛ ਪਾਇਆ। ਜਿਨ੍ਹਾਂ ਕਿਸਾਨ ਵੀਰਾਂ ਦੇ ਹਜੇ ਕਣਕ ਲੱਗਦਾ ਵੀ ਯਾਰ ਨਰਮ ਲੱਗਦੀ ਹੈ ਜਾਂ ਹਜੇ ਘੱਟ ਫੁਟਾਰਾ ਹੋਇਆ, ਤਾਂ ਇਹ ਮੇਰੀ ਬੇਨਤੀ ਹੈ, ਕਿੱਲੇ ਦੋ ਕਿੱਲੇ 'ਚ ਇਹ ਤੁਸੀਂ ਵਰਤ ਕੇ ਦੇਖਿਓ। ਤੁਹਾਡੇ ਇਹ ਨਹੀਂ ਪੈਸੇ ਇੱਕ ਇੱਕ ਰੁਪਏ ਦਾ ਹੱਕ ਮਿਲੂਗਾ ਤੁਹਾਨੂੰ, ਵਧੀਆ ਰਿਜ਼ਲਟ ਮਿਲੂਗਾ ਪੂਰਾ ਟੌਪ ਦਾ। ਅਸੀਂ ਇਹਦਾ ਯੂਜ਼ ਕੀਤਾ ਹੋਇਆ ਤੇ ਮੇਰੀ ਬੇਨਤੀ ਇਹੀ ਕਰਦਾ ਹੁੰਦਾ ਵੀ ਕਿੱਲੇ ਦੋ ਕਿੱਲੇ 'ਚ ਕਿੱਲੇ ਦੋ ਕਿੱਲੇ 'ਚ ਵਰਤ ਕੇ ਦੇਖਿਓ, ਤੁਹਾਨੂੰ ਆਪੇ ਪਤਾ ਲੱਗ ਜੂਗਾ ਤੁਹਾਨੂੰ ਰਿਜ਼ਲਟ। ਅੱਠਵੇਂ ਨੌਵੇਂ ਦਿਨ ਕਣਕ ਦਾ ਫੁਟਾਰਾ ਪੂਰਾ ਵਧੀਆ, ਕਿਉਂਕਿ ਇਹਦੇ ਵਿੱਚ ਸਾਰੇ ਤੱਤ ਹੀ ਆ ਗਏ ਜਿਹੜੇ ਆਪਾਂ ਇਕੱਲੇ ਇਕੱਲੇ ਕਰਕੇ ਨਹੀਂ ਪਾ ਸਕਦੇ। ਆਹੀ ਵੀਰੋ ਵੀਡੀਓ ਬਣਾਉਣ ਦਾ ਮਕਸਦ ਤੁਹਾਨੂੰ ਨਵੀਂ ਖਾਦ ਬਾਰੇ ਦੱਸਣ ਦਾ ਸੀਗਾ। ਕਿੱਲੇ ਦੋ ਕਿੱਲੇ 'ਚ ਜ਼ਰੂਰ ਵਰਤ ਕੇ ਦੇਖਿਓ। ਆਹੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਮੈਂਟ ਕਰਿਓ। ਤੇ ਮੇਰੀ ਬੇਨਤੀ ਵੀ ਇਹੀ ਹੈ, ਜਿਹੜਾ ਬਸ ਦੂਜੇ ਪਾਣੀ ਤੱਕ ਹੀ ਆਪਾਂ ਫੁਟਾਰਾ ਕਰਾ ਸਕਦੇ ਹਾਂ ਕਣਕ ਦਾ, ਤੇ ਜੇ ਇਹ ਪਾਣੀ ਹੱਥੋਂ ਨਿਕਲ ਗਿਆ ਤਾਂ ਆਪਾਂ ਇਹ ਤੋਂ ਬਾਅਦ ਮੁਸ਼ਕਲ ਦਾ ਮੁਸ਼ਕਲ ਆ ਜੂਗੀ ਵੀ ਆਪਾਂ ਫਿਰ ਫੁਟਾਰਾ ਕਰਾਉਣਾ ਬਹੁਤ ਔਖਾ ਹੋ ਜੂਗਾ। ਇਸ ਕਰਕੇ ਦੂਜੇ ਪਾਣੀ ਤੇ ਜਿਹੜੇ ਕਿਸਾਨ ਵੀਰਾਂ ਨੇ ਹਜੇ ਦੂਜਾ ਪਾਣੀ ਨਹੀਂ ਲਾਇਆ, ਤਾਂ ਇੱਕ ਕਿੱਲੇ ਦੋ ਕਿੱਲੇ 'ਚ ਪਾ ਕੇ ਦੇਖਣ। ਤੇ ਪਹਿਲੇ ਪਾਣੀ ਤੇ ਵੀ ਤੁਸੀਂ ਪਾ ਸਕਦੇ ਹੋ। ਜਿਹੜੇ ਕਿਸਾਨ ਵੀਰਾਂ ਨੇ ਹਜੇ ਕੋਰ ਨਹੀਂ ਲਾਈ, ਪਹਿਲਾ ਪਾਣੀ ਲਾਇਆ, ਉਹ ਵੀ ਪਾ ਕੇ, ਜਿਹੜੇ ਪਛੇਤੀਆਂ ਕਣਕ ਵਾਲੇ, ਉਹ ਵੀ ਕਿੱਲੇ ਦੋ ਕਿੱਲੇ 'ਚ ਪਾ ਕੇ ਦੇਖਿਓ, ਐਕਸੀਲੈਂਟ ਰਿਜ਼ਲਟ ਮਿਲਣਗੇ। ਆਹੀ ਵੀਰੋ ਗੱਲਾਂ ਸਾਂਝੀਆਂ ਕਰਨੀਆਂ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਮੈਂਟ ਕਰਿਓ ਤੇ ਮੇਰੀ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਧੰਨਵਾਦ ਜੀ।